ਹੈਰਾਨਗੀ ਵਾਲੀ ਗੱਲ ਹੈ, ਸਾਡੀ ਪੰਚਾਇਤ ਨੇ ਜਾਂ ਰੱਬ ਜਾਣੇ ਕਿਹਨੇ ਕਰਿਆ, ਉਹ ਪਾਣੀ ਦਾ ਬਹੁਤ ਭੈੜਾ ਹਾਲ ਆ ਉੱਥੇ।
ਅੱਛਾ, ਜਿਹੜਾ ਅੱਜ ਹੁਣ ਤੁਸੀਂ ਇਕੱਠੇ ਹੋਏ ਆ ਜੀ, ਅਹ ਪਹਿਲਾਂ ਕੀ ਨਾਂ ਜੀ ਤੁਹਾਡਾ, ਪਹਿਲਾਂ ਤਾਂ ਦੱਸੋ।
ਨਾਇਬ ਸਿੰਘ ਨਾਂ ਹੈ ਜੀ ਮੇਰਾ, ਜਾਤੀ ਪਰਜਾਪਤ ਹੈ।
ਹਾਂ।
ਇੱਥੇ ਜਿਹੜਾ ਪਾਣੀ ਪਾਈ ਜਾਂਦੇ ਇਹ ਹੁਣ ਪਹਿਲਾਂ ਜਿਵੇਂ ਚੱਲਦਾ ਸੀ, ਅਸੀਂ ਇਹਨਾਂ ਨੂੰ ਐਂ ਜਿਵੇਂ ਪਹਿਲਾਂ ਸਾ- ਸੀਵਰ ਦਾ ਸੀਵਰ ਦਾ ਪਾਣੀ ਵੀ ਆਊਗਾ ਜੀ, ਸੀਵਰ ਦਾ ਆਊਗਾ।
ਕਾ- ਕਾਹਦਾ ਕਾਹਦਾ ਪਾਣੀ ਹੈ, ਪੂਰਾ ਦੱਸੋ ਖੋਲ ਕੇ ਗੱਲਬਾਤ ਵੀ।
ਜਿਹੜੀ ਉਹ ਛਪੜੀ ਹੈ ਜਿਹੜੀ ਚ ਪੈਂਦਾ ਇਹ, ਉਹ ਅੱਖ ਜਿੰਨੀ ਹੈ, ਇੱਕ ਟੋਆ ਵੱਜਦਾ, ਲਲਾਰੀਆਂ ਵਾਲਾ ਟੋਆ ਹੈ।
ਹਾਂ।
ਉਹ ਛਪੜੀ ਨਹੀਂ ਹੈ।
ਅੱਛਾ।
ਜਿਹੜੀ ਚ ਪੈਂਦਾ ਇਹਦੇ ਚੋਂ ਨਿਕਾਸ ਵੀ ਹੈਗਾ, ਬਾਹਰ ਵੀ ਪਾਣੀ ਜਾਂਦਾ ਹੈ, ਇਹ ਹਰਿਆਣਾ ਵੱਜਦਾ।
ਯਾਨੀ ਜਿਹੜੀ ਇਹ ਗਲੀਆਂ ਦਾ ਪੰਜ ਬਣ ਰਹੀਆਂ ਜਿਹੜੀਆਂ, ਉਹ ਹਰਿਆਣਾ ਛੱਪੜ 'ਚ ਪਹਿਲਾਂ ਜਾਂਦਾ ਸੀ ਉਹਦਾ ਪਾਣੀ।
ਹਾਂ। ਪਹਿਲਾਂ ਹਰਿਆਣੇ ਜਾਂਦਾ ਸੀ।
ਠੀਕ ਹੈ।
ਸਾਡੀ ਉਮਰ ਸਾਡੇ ਦੇਖਣ ਚ ਹਰਿਆਣੇ ਨਹੀਂ ਜਾਂਦਾ ਸੀ।
ਹਾਂ।
ਤੇ ਅਸੀਂ ਇਹੀ ਕਹਿੰਦੇ ਵੀ ਹਰਿਆਣੇ ਜਾਣਾ ਚਾਹੀਦਾ। ਬਸ ਆਹ ਮੇਨ ਆਹ ਗੱਲ।
ਤੇ ਹੁਣ ਕਿਉਂ ਹੁਣ ਕੀ ਮਾਮਲਾ ਕਿਉਂ ਉੱਠਿਆ ਵੀ ਹੁਣ?
ਇਹ ਪਤਾ ਨਹੀਂ, ਸਮਝ ਨਹੀਂ ਆਉਂਦੀ ਕਿਉਂ ਇੱਧਰ ਪਾਈ ਜਾਂਦੇ, ਸਾਰਾ ਇੱਧਰ ਪਾਈ ਜਾਂਦੇ, ਸਾਡੇ ਤੇ ਘਰਾਂ 'ਚ ਪਾਣੀ ਵੜ ਜਾਣਾ ਇੱਕ ਦਿਨ।
ਹਾਂ।
ਇਹ ਜਿਹਾ ਹੋ ਜਾਣਾ ਕਿ ਸਾਰਾ ਪਾਣੀ ਇੱਧਰ ਆਉਣ ਵੀ ਲੱਗ ਗਿਆ ਤੇ ਸੀਵਰ ਦਾ ਵਰਗਾ ਸੀਵਰ ਦਾ ਪਾਣੀ ਹੈ, ਉਹਦਾ ਮੁਸਕ ਵੀ ਆਉਂਦਾ, ਬਦਬੂ ਵੀ ਮਾਰਦੀ ਹੈ।
ਹਾਂ।
ਤੜਕੇ ਚਾਰ ਵਜੇ ਕੋਈ ਅਫਸਰ, ਅਸੀਂ ਕਹਿੰਦੇ ਵੀ ਕੋਈ ਅਫਸਰ ਆ ਕੇ ਤੜਕੇ ਚਾਰ ਵਜੇ ਛਪੜੀ ਦੇ ਕਿਨਾਰੇ ਤੇ ਖੜ ਕੇ ਦਿਖਾਵੇ ਕਿੱਡੀ ਭੈੜੀ ਬਦਬੂ ਮਾਰਦੀ ਹੈ।
ਹੂੰ।
ਉਹ ਅਸੀਂ ਆ ਜਿਵੇਂ ਸਾਰਦੇ ਆ, ਪਰ ਐਡਾ ਨਹੀਂ ਚਾਹੀਦਾ, ਸਾਡੇ ਨਾਲ ਇਹ ਧੱਕਾ ਹੀ ਹੈ ਇਸ ਤਰ੍ਹਾਂ ਦਾ।
ਤੇ ਇਹ ਮਾਮਲਾ ਪਿ- ਪਿਛਲੇ ਦਿਨੀ ਇੱਥੇ ਜਤਿੰਦਰ ਭੱਲਾ ਜਿਹੜੇ ਚੇਅਰਮੈਨ ਤੇ ਨਾਲੇ ਹਲਕਾ ਇੰਚਾਰਜ ਸੀ, ਉਹ ਆਏ ਸੀ।
ਜਿਵੇਂ ਪਹਿਲਾਂ ਚੱਲਦਾ ਉਵੇਂ ਚੱਲੀ ਜਾਵੇ, ਸਾਨੂੰ ਮਨਜ਼ੂਰ ਹੈ। ਨਹੀਂ, ਉਹਨਾਂ ਬਾਰੇ ਸਾਨੂੰ ਪਤਾ ਨਹੀਂ ਜੀ ਕੌਣ ਆਇਆ ਸੀ ਕੌਣ ਨਹੀਂ ਆਇਆ, ਨਾ ਆਪਾਂ ਨੂੰ ਮਿਲੇ ਆ। ਆਪਾਂ ਤਾਂ ਖੇਤ ਸੀ ਕਿ ਮੈਂ ਤਾਂ ਅੱਜ ਆਇਆ, ਪਰ ਜਿਹੜੀ ਸਹੀ ਗੱਲ ਹੈ ਸਹੀ ਨੂੰ ਸਹੀ।
ਤੁਹਾਡਾ ਕਿੱਥੇ ਜੇ ਘਰ ਆ?
ਆ ਛਪੜੀ ਦੇ ਜਮਾ ਕਿਨਾਰੇ।
ਇੱਥੇ ਨੇੜੇ ਹੀ ਆ ਸਾਰੇ ਤੁਸੀਂ।
ਹਾਂ, ਜਮਾ ਕਿਨਾਰੇ ਦੇ ਸਭ ਤੋਂ ਜ਼ਿਆਦਾ ਮੇਰਾ ਹੀ ਘਰ ਲੱਗਦਾ ਹੈ।
ਠੀਕ ਆ, ਠੀਕ ਆ ਬਾਈ ਜੀ। ਅਹ, ਤੁ- ਕੀ ਨਾਂ ਤੁਹਾਡਾ, ਕੀ ਨਾਂ?
ਲਖਵੀਰ ਸਿੰਘ ਜੀ।
ਤੇ ਲਖਵੀਰ ਸਿੰਘ, ਕਿਵੇਂ ਆ ਜਿਹੜਾ ਹੁਣ ਤੁਸੀਂ ਦੱਸ- ਦੱਸੀ ਜਾਂਦੇ ਆ ਵੀ ਪਾਣੀ ਦਾ ਮਾਮਲਾ ਨਿਕਾਸੀ ਦਾ?
ਇਹ ਸਾਡੇ ਪਾਣੀ ਇੱਧਰ ਪਾ ਰਹੇ ਆ ਕਿ ਪਹਿਲਾਂ ਉੱਧਰ ਜਾਂਦਾ ਸੀ ਹਰਿਆਣੇ 'ਚ।
ਹਾਂ।
ਭਲਾਂ ਦੀ ਖਾਲੀ ਪੱਟ ਕੇ ਦੇਖ ਲਓ, ਖਾਲੀਆਂ ਪਾਈਆਂ ਹੋਈਆਂ ਪਹਿਲਾਂ ਦੀਆਂ।
ਅੱਛਾ।
ਹੁਣ ਇਹਨਾਂ ਨੂੰ ਉੱਤੇ ਉਵੇਂ ਹੀ ਕਰਤਾ, ਖੜਵੰਜਾ ਵੀ ਉੱਤੇ ਜਣਤਾ, ਜਿਹਦਾ ਪਾਣੀ ਆ ਸਾਡੇ ਇੱਧਰ ਢਾਲ ਦੇ।
ਨਹੀਂ, ਉਹ ਕਹਿੰਦੇ ਵੀ ਪਾਣੀ ਤਾਂ ਉਧਰਲੇ ਪਾਸੇ ਹੀ ਜਾ ਰਿਹਾ, ਪਰਲਾ ਪਾਣੀ ਤਾਂ ਉਧਰ ਹੀ ਜਾ ਰਿਹਾ, ਉਹਨਾਂ ਦਾ ਕਹਿਣਾ।
ਨਹੀਂ ਜਾਂਦਾ ਜੀ ਉਧਰ।
ਜੀ ਇਹ ਗੱਲ ਸੁਣੋ ਜੀ।
ਤੁਸੀਂ ਇੱਕ ਮਿੰਟ ਜੀ।
ਇਧਰੋਂ ਸੁਖਦੇਵ ਸਿੰਘ।
ਤੁਹਾਡਾ ਕੀ ਨਾਂ ਜੀ? ਅੱਛਾ, ਹੁਣ ਦੱਸੋ ਤੁਸੀਂ।
ਉਧਰੋਂ ਜਿਹੜੀਆਂ ਦੋ ਨਾਲੀਆਂ ਆਉਂਦੀਆਂ ਪਰਲੇ ਪਾਸੇ ਸਕੂਲ ਨੇ, ਉਹ ਜਿਹੜੀ ਉਰਲੀ ਨਾਲੀ ਹੈ ਉਰਲੇ ਪਾਸੇ ਵਾਲੀ, ਉਹਦਾ ਪਾਣੀ ਤਾਂ ਇੱਧਰ ਪੈਂਦਾ।
ਹਾਂ। ਹਾਂ। ਅੱਛਾ।
ਜਿਹੜੀ ਪਰਲੀ ਮੇਨ ਨਾਲੀ ਹੈ, ਪਰਲੀ ਉਹ ਸਾਈਡ ਵਾਲੀ, ਉਹਦਾ ਪਾਣੀ ਇਹ ਛਪੜੀ 'ਚ ਜਾਂਦਾ।
ਹਾਂ। ਅੱਛਾ, ਉਹਦਾ ਇੱਧਰ।
ਕਹਿਣਾ ਵੀ ਉਹਦਾ ਪਾਣੀ ਛਪੜੀ 'ਚ ਤੁਰਿਆ ਜਾਵੇ, ਉਰਲੀ ਦਾ ਪੈਂਦਾ ਤਾਂ ਪਈ ਜਾਂਦੇ ਆ, ਇਤਰਾਜ਼ ਨਹੀਂ ਮੰਨਦੇ, ਉਰਲੀ ਨਾਲੀ ਦਾ ਪੈਂਦਾ ਹੀ ਹੈ।
ਹਾਂ। ਠੀਕ ਆ।
ਤੇ ਜਿਹੜੀ ਆ ਵੀਹੀ ਹੈ, ਵੀਹੀ ਜਿਹੜੀ ਪਰਲੇ ਪਾਸੇ ਆਹ ਇਹਨਾਂ ਨੇ ਉਰੇ ਢਾਲ ਦੇਤੀ, ਇਹ ਬੀਹੀ ਪੱਧਰ ਬਣਨੀ ਚਾਹੀਦੀ ਹੈ ਵੀ ਉਹ ਚੀਜ਼ ਵੀ ਪੱਧਰ ਬਣੀ ਹੈ, ਪਰਲੀ ਬੀਹੀ ਵੀ ਉਰੇ ਢਾਲ ਦਿੱਤੀ।
ਹਾਂ। ਯਾਨੀ ਪਾਣੀ ਫਿਰ ਕਿੱਧਰ ਪੱਧਰ ਦੇ ਹਿਸਾਬ ਨਾਲ ਪਾਣੀ ਕਿੱਧਰ ਜਾਊ ਉਹਦਾ?
ਪਾਣੀ ਉਧਰ ਸਕੂਲ ਨਹੀਂ ਨਿਕਲਦਾ, ਉਹਦਾ ਪਾਣੀ ਸਕੂਲ ਨਹੀਂ ਨਿਕਲਦਾ, ਇੱਧਰ ਵਾਲਾ ਪਾਣੀ ਇੱਧਰ ਨਿਕਲਦਾ, ਪੱਧਰ ਦੋਨਾਂ ਪਾਸੇ ਪਾਣੀ ਨਿਕਲਦਾ।
ਸਕੂਲ ਵਾਲੇ ਪਾਸੇ ਉਧਰ ਵੀ ਪਹਿਲਾਂ ਨਿਕਲਦਾ ਸੀ, ਉਹ ਜਿਵੇਂ ਪਹਿਲਾਂ ਸੀ ਉਵੇਂ ਹੋਣਾ ਚਾਹੀਦਾ।
ਹਾਂ, ਉਵੇਂ ਹੋਣਾ ਚਾਹੀਦਾ ਸਾਨੂੰ ਕੋਈ।
ਬਸ ਮੇਨ ਗੱਲ ਇਹੀ ਹੈ ਜੀ।
ਹਾਂ, ਮੇਨ ਗੱਲ ਇਹੀ ਹੈ ਵੀ ਜਿਹੜਾ ਪਹਿਲਾਂ ਜਿਵੇਂ ਬੀਹੀ ਬਣਦੀ ਸੀ ਉਵੇਂ ਹੋਣਾ। ਇਹਨਾਂ ਨੇ ਹੁਣ ਇੱਥੇ ਜਾ ਕੇ ਅਮ, ਪਰੇ ਨੂੰ ਢਾਲ ਬਣਾਤੀ, ਆਹ ਉਰੇ ਨੂੰ ਬਣਾਤੀ, ਆਹ ਚੌਂਕ ਸਾਰਾ ਨੀਵਾਂ ਕਰਕੇ ਪਾਣੀ ਐਂ ਟਪਾਤਾ, ਉਧਰ ਸਕੂਲ ਵਾਲਿਆਂ ਦਾ ਪਾਸਾ ਉੱਚਾ ਕਰਤਾ। ਚੱਕਰ ਆਇਆ ਵੀ ਉਹ ਸਕੂਲ ਵਾਲਿਆਂ ਵਾਲੇ ਪਾਸੇ ਪਾਣੀ ਸਬੜੀ ਭਰ ਕੇ ਤਾਂ ਨਿਕਲਦਾ ਪਾਣੀ, ਤੇ ਨਿਕਲੂ ਕਿਹੜੇ ਪਾਸੇ? ਉਹ ਪਾਣੀ ਸਮਾਂ ਦੀ ਇੱਧਰ ਪੈਣਾ ਕਰਦਾ।
ਠੀਕ ਆ। ਤੇ ਦਰਖਾਸਤ ਤੁਸੀਂ ਦਿਖਾਈ ਹੈ ਵੀ ਤੁਸੀਂ ਦਰਖਾਸਤ ਦਿੱਤੀ, ਤੁਹਾਡਾ ਕੀ ਨਾਂ?
ਹਰਚਰਨ ਸਿੰਘ ਆ ਜੀ।
ਤੇ ਦਰਖਾਸਤ ਦਿੱਤੀ ਸੀਗੀ, ਕਿੰਨੇ ਕੁ ਦਿਨ ਹੋ ਗਏ ਦਰਖਾਸਤ ਦਿੱਤੀ ਨੂੰ ਇਸ ਮਾਮਲੇ 'ਚ?
ਪੰਜ ਛੇ ਦਿਨ ਹੋ ਗਏ ਜੀ, ਕੋਈ ਨਹੀਂ ਆਇਆ ਜੀ।
ਤੇ ਕੋਈ ਆਇਆ ਨਹੀਂ ਅਫਸਰ? ਹਾਂ, ਨਹੀਂ ਫਿਰ ਇਹ ਜੇਈ ਆ ਕੇ ਗਿਆ ਕੱਲ, ਉਦੋਂ ਕੋਈ ਹੈ ਨਹੀਂ ਸੀ ਕੋਲੇ ਕੋਈ?
ਨਾ ਜੀ, ਸਾਨੂੰ ਕਿਸੇ ਨੇ ਬੁਲਾਇਆ ਹੀ ਨਹੀਂ ਜੀ।
ਉਹਨਾਂ ਨੇ ਨਹੀਂ ਬੁਲਾਇਆ ਜੀ।
ਜੇ ਦਰਖਾਸਤ ਦਿੱਤੀ ਹੈ ਤਾਂ ਤੁਹਾਨੂੰ ਆ ਉੱਤੇ ਨੰਬਰ ਤਾਂ ਲਿਖਿਆ ਹੋਊਗਾ ਤੁਹਾਡਾ ਹੀ ਉਹਨਾਂ ਦਾ, ਇਹਦਾ ਮੋਬਾਈਲ ਨੰਬਰ ਲਿਖਿਆ ਤੁਹਾਡਾ?
ਹਾਂਜੀ ਹਾਂਜੀ ਹਾਂਜੀ, ਫੋਨ ਨੰਬਰ ਹੋਇਆ ਉਹਨਾਂ ਕੋਲ ਹੈਗਾ ਜੀ ਸਾਡਾ।
ਅੱਛਾ,
ਉਹ ਆਏ ਸੀ ਜੀ, ਉਹ ਆਪ, ਅ, ਸਾਡੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ। ਜਦੋਂ ਅ, ਸਾਡੀ ਦਰਖਾਸਤ ਦਿੱਤੀ ਹੋਈ ਸੀ, ਸਾਡੇ ਨਾਲ ਕੋਈ ਵੀ ਕੰਪਰੋਮਾਈਜ਼ ਕਰਕੇ ਫੇਰ ਕੰਮ ਚਲਾਉਣਾ ਚਾਹੀਦਾ ਸੀ। ਉਹਨਾਂ ਨੇ ਸਾਡੀ ਗੈਰ ਹਾਜ਼ਰੀ ਦੇ ਵਿੱਚ ਆ ਕੇ ਤੇ ਅ, ਦੁਬਾਰਾ ਕੰਮ ਸਟਾਰਟ।
ਕੰਮ ਚਲਾਉਣ ਤੋਂ ਪਹਿਲਾਂ ਤੁਸੀਂ ਮੰਨ ਲਓ ਦਰਖਾਸਤ ਦੇ ਚੁੱਕੇ ਹੋ।
ਹਾਂਜੀ ਦੇ।
ਹਾਂ, ਕੰਮ ਚਲਾਉਣ ਤੋਂ ਪਹਿਲਾਂ ਅਸੀਂ ਦਰਖਾਸਤ ਦਿੱਤੀ ਸੀ ਤੇ ਉਹਨਾਂ ਨੇ ਸਾਡੀ ਬ- ਗੈਰ ਹਾਜ਼ਰੀ ਦੇ ਵਿੱਚ ਇੱਥੇ ਆ ਕੇ ਹੈ ਚਾਰ ਬੰਦਿਆਂ ਤੋਂ ਹੋਰ ਆਪਦੇ ਪੱਖ ਦੇ ਬੰਦਿਆਂ ਤੋਂ ਅ, ਪੁੱਛ ਕੇ ਤੇ ਇਹਨਾਂ ਨੇ ਦੁਬਾਰਾ ਕੰਮ ਸਟਾਰਟ ਕਰਤਾ।
ਹੂੰ। ਕਿੰਨੇ ਕੁ ਘਰ ਪ੍ਰਭਾਵਿਤ ਹੁੰਦੇ ਆ ਜੇ ਮੰਨ ਲਓ ਦੇਖ ਪੰਜਾਹ ਘਰ ਹੈਗੇ ਤੁਸੀਂ?
ਅਸੀਂ ਪੰਜਾਹ ਕਰਾਂ ਜੀ। ਹਾਂਜੀ।
ਠੀਕ ਹੈ। ਹਾਂਜੀ ਬਾਈ ਜੀ।
ਇੱਥੇ ਬਾਈ ਜੀ ਗੱਲ ਇਹ ਹੈ ਵੀ ਅਸੀਂ ਸਿਸਟਮ ਦੇ ਵਿੱਚ ਰਹਿ ਕੇ ਹੀ ਸਾਰਾ ਕੁਝ ਕਰ ਰਹੇ ਹਾਂ, ਕੋਈ ਸਿਸਟਮ ਤੋਂ ਬਾਹਰ ਨਹੀਂ ਹੋ ਰਹੇ।
ਹੂੰ।
ਅਸੀਂ ਪਹਿਲਾਂ ਜਿਹੜੇ ਪ੍ਰਧਾਨ ਜਿਹੜੇ ਮਤਲਬ ਬਣੇ ਹੋਏ ਆਪਣੇ ਪਿੰਡ ਦੇ ਵਿੱਚ ਖਾਲੀਆਂ ਬਣਾਉਣ ਦੇ ਜਾਂ ਜਿਹਦੇ ਵਿੱਚ ਸੀਗੇ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਜਿਹੜੀ ਪਹਿਲਾਂ ਗਲੀ ਬਣੀ ਹੋਈ ਹੈ ਉਹਦੇ ਅਕੋਰਡਿੰਗ ਤੁਸੀਂ ਇਹ ਗਲੀ ਬਣਾਓ।
ਹਾਂ, ਠੀਕ ਹੈ।
ਉਹਨਾਂ ਨੇ ਕੀਤਾ ਜੀ, ਇੱਥੋਂ ਵਿਚਾਲੋਂ ਨੀਵਾਂ ਕਰਤਾ। ਗਲੀ ਪਹਿਲਾਂ ਇੱਕ ਸਿਰੇ ਤੋਂ ਸ਼ੁਰੂ ਹੁੰਦੀ ਹੈ, ਵਿਚਾਲੋਂ ਸ਼ੁਰੂ ਕਰਤੀ, ਪਰਲੀ ਢਾਲ ਪਰੇ ਨੂੰ ਕਰ ਲਈ, ਉਰਲੀ ਢਾਲ ਵਿਚਾਲਾ ਨੀਵਾਂ ਕਰਕੇ ਬਾਹਰ ਫਿਰਨੀ ਵਾਲਾ ਪਾਣੀ ਫੇਰ ਕਹਿੰਦੇ ਜੀ ਇੱਧਰ ਲੈ ਕੇ ਆਉਣਾ। ਇੱਧਰਲੇ ਤਿੰਨ ਚਾਰ ਘਰ ਹੈਗੇ, ਉਹਨਾਂ ਦਾ ਪਾਣੀ ਪਹਿਲਾਂ ਹੀ ਪੈਂਦਾ ਜੀ, ਹੁਣ ਵੀ ਪਊਗਾ, ਅਸੀਂ ਨਹੀਂ ਕਹਿੰਦੇ। ਪਰ ਜਿਹੜਾ ਮੀਂਹ ਦਾ ਪਾਣੀ ਹੈ, ਮਾਰ ਜਿਹੜੀ ਆਉਂਦੀ ਹੈ ਮੀਂਹ ਦੇ ਪਾਣੀ ਦੀ ਹੈ, ਉਹ ਸਾਰਾ ਮੀਂਹ ਦਾ ਪਾਣੀ ਗਲੀ ਨੀਵੀਂ ਕਰਕੇ ਛਪੜੀ ਦੇ ਵਿੱਚ ਪਾਇਆ ਜਾ ਰਿਹਾ।
ਹੂੰ।
ਅਸੀਂ ਫਿਰ ਉਸ ਤੋਂ ਬਾਅਦ ਜੇਈ ਸਾਹਿਬ ਨੂੰ ਫੋਨ ਕੀਤਾ ਜੀ, ਸਾਡੇ ਕੋਲ ਐਪਲੀਕੇਸ਼ਨ ਹੈਗੀ ਹੈ, ਅਸੀਂ ਜੇਈ ਸਾਹਿਬ ਨੂੰ ਫੋਨ ਕੀਤਾ।
ਹੂੰ। ਹੂੰ। ਹੂੰ।
ਜੇਈ ਸਾਹਿਬ ਕਹਿੰਦੇ ਜੀ ਮੈਂ ਆ ਰਿਹਾ ਤੁਹਾਡੇ ਕੋਲੇ। ਅਸੀਂ ਇੱਕ ਦਿਨ ਵੇਟ ਕੀਤੀ ਉਹਨਾਂ ਦੀ, ਦੂਜੇ ਦਿਨ ਫੇਰ ਵੇਟ ਕੀਤੀ ਵੀ ਸਰ ਤੁਸੀਂ ਆ ਜਾਓ, ਸਾਡਾ ਮਸਲਾ ਹੱਲ ਕਰਵਾ ਦਿਓ, ਇੱਧਰ ਪੰਜਾਹ ਘਰ ਡੁੱਬਦੇ ਆ, ਸਾਡੀ ਬੇਨਤੀ ਸੁਣ ਲਓ ਆ ਕੇ।
ਹੂੰ।
ਜੇਈ ਸਾਹਿਬ ਨੇ ਸਾਨੂੰ ਅੱਧੇ ਘੰਟੇ ਦਾ ਟਾਈਮ ਦਿੱਤਾ ਜੀ, ਫੋਨ ਤੇ ਗੱਲ ਹੋਈ ਉਹਨਾਂ ਨਾਲ, ਅੱਧੇ ਘੰਟੇ ਦਾ ਟਾਈਮ ਦਿੱਤਾ।
ਹੂੰ।
ਅੱਧੇ ਘੰਟੇ ਬਾਅਦ ਨਹੀਂ ਆਏ ਉਹ, ਸ਼ਾਮ ਤੱਕ ਵੇਟ ਕੀਤੀ, ਨਹੀਂ ਆਏ ਉਹ। ਠੇਕੇਦਾਰ ਨੂੰ ਫੋਨ ਕੀਤਾ, ਉਹ ਵੀ ਕਹਿੰਦਾ ਜੀ ਮੈਂ ਅੱਧੇ ਘੰਟੇ 'ਚ ਆ ਰਿਹਾ, ਉਹ ਵੀ ਨਹੀਂ ਆਇਆ ਜੀ। ਫਿਰ ਅਸੀਂ ਐਪਲੀਕੇਸ਼ਨ ਲਿਖੀ ਸਾਰੇ ਘਰਾਂ ਨੇ ਰਲ ਕੇ,
ਇੱਕੀ ਤਰੀਕ ਦੀ ਤੁਹਾਡੀ ਐਪਲੀਕੇਸ਼ਨ ਹੈ?
ਇਹ ਡੇਟ ਪਾਈ ਹੋਈ ਹੈ ਸਾਰੇ ਦੇ ਵਿੱਚ।
ਹਾਂ ਹਾਂ।
ਫਿਰ ਇਹ ਅਸੀਂ ਮੰਨ ਲਓ ਮਾਨਯੋਗ ਆਪਣੇ ਸੀਐਮ ਸਾਹਿਬ ਨੂੰ ਵੀ ਮਾਰਕ ਕੀਤੀ ਹੈ, ਡੀਸੀ ਸਾਹਿਬ ਨੂੰ ਵੀ ਮਾਰਕ ਕੀਤੀ ਹੋਈ ਹੈ, ਪੰਜਾਬ ਦੇ ਜਿਹੜੇ ਮਤਲਬ ਪੰਚਾਇਤ ਵਿਭਾਗ ਦੇ ਹੈਗੇ ਉਹਨਾਂ ਨੂੰ ਵੀ ਅਸੀਂ ਮਾਰਕ ਕੀਤੀ ਹੋਈ ਹੈ ਇਹਦੇ ਵਿੱਚ।
ਪੰਚਾਇਤ ਮੰਤਰੀ ਹੈ।
ਪਰ ਉਧਰੋਂ ਕੋਈ ਰਿਪਲਾਈ ਨਹੀਂ ਆਇਆ ਸਾਨੂੰ ਜੀ। ਦੋ ਦਿਨ ਕੰਮ ਬੰਦ ਰਿਹਾ, ਦੋ ਦਿਨਾਂ ਬਾਅਦ ਕੰਮ ਸ਼ੁਰੂ ਹੋ ਗਿਆ।
ਉਦੋਂ ਬਾਅਦ ਕੌਣ ਆਇਆ ਕੌਣ ਨਹੀਂ ਆਇਆ, ਮੰਨ ਲਓ ਅਸੀਂ ਮੰਨ ਲਓ ਕੰਪਲੇਂਟ ਕੀਤੀ ਜੀ ਇੱਕ, ਉਹਦੀ ਸੁਣਵਾਈ ਵਾਸਤੇ ਅਸੀਂ ਜਿਹੜਾ ਆਨਲਾਈਨ ਨੰਬਰ ਹੈਗਾ ਉਹਦੇ ਉੱਤੇ ਵੀ ਅਸੀਂ ਕਾਲ ਕੀਤੀ, ਜਿੱਥੇ ਮੰਨ ਲਓ ਆਪਣੇ ਮਾਨਯੋਗ ਸੀਐਮ ਸਾਹਿਬ ਕਹਿੰਦੇ ਤੁਹਾਡਾ ਜਿਹੜੇ ਵੀ ਕੰਪਲੇਂਟ ਹੈਗੀ ਆ ਅੱਧੇ ਘੰਟੇ ਦੇ ਵਿੱਚ ਤੁਹਾਡਾ ਹੱਲ ਹੋਊਗਾ।
ਹੂੰ ਹੂੰ
ਸਾਡਾ ਉੱਥੇ ਵੀ ਕੋਈ ਚਾਰ ਦਿਨ ਹੋ ਗਏ ਜੀ, ਨਾ ਕੋਈ ਰਿਪਲਾਈ।
ਤੇ ਸੋਨੂੰ ਅੱਜ ਚਾਰ ਦਿਨ ਹੋ ਗਏ।
ਉਹ ਵੀ ਉੱਥੇ ਜੋ ਫੋਨ ਕੀਤਾ ਉਹ ਕਹਿੰਦੇ ਜੀ ਘੱਟੋ ਘੱਟ ਪੰਦਰਾਂ ਦਿਨ ਦਾ ਪ੍ਰੋਸੈਸ ਹੈ ਜੀ।
ਹਾਂ
ਇੱਕ ਮੰਨ ਲਓ ਫਾਰਮੈਲਿਟੀ ਦੇ ਤੌਰ ਤੇ ਸਾਰੇ ਕਰੀ ਜਾਂਦੇ ਆ, ਐਡ ਦੇ ਉੱਤੇ ਇੰਨਾ ਪੈਸਾ ਲਾ ਰਹੇ ਆ, ਸਵੱਛ ਭਾਰਤ ਦੇ ਨਾਂ ਤੇ ਆਪਾਂ ਇੰਨਾ ਕੁਝ ਕਰ ਰਹੇ ਆ।
ਹਾਂ,
ਸਵੱਛ ਭਾਰਤ ਦਾ ਮਤਲਬ ਇਹ ਹੈ ਵੀ ਸਾਡਾ ਸਰ ਗੱਲ ਇਹ, ਸਾਡਾ ਜਿਹੜਾ ਮੰਨ ਲਓ ਛੱਪੜੀ ਹੈ ਇਹਦੇ ਉੱਪਰ ਆ ਸਾਡਾ ਘਰ, ਜਿੰਨੇ ਵੀ ਘਰ ਹੈਗੇ ਨਾਲ ਨਾਲ ਲੱਗਦੇ ਆ ਉਹਦੇ ਵਿੱਚ ਹੈਗਾ।
ਤੇ ਗੰਦਗੀ ਘਰਾਂ ਚ ਆਈ ਜਾਂਦੀ ਆ। ਹਾਂ
ਅਸੀਂ ਮੰਨ ਲਓ ਅਸੀਂ ਇਹ ਸੋਚ ਰਹੇ ਹਾਂ ਵੀ ਇਹ ਨਰਕ ਨਿਕਲੇ ਸਾਡੇ ਘਰਾਂ ਚੋਂ, ਸਾਡੇ ਜਵਾਕਾਂ ਨੂੰ ਵੀ, ਸਾਡੇ ਕੋਈ ਰਿਸ਼ਤੇਦਾਰ ਆ ਜਾਂਦਾ ਘਰੇ ਖੜਨਾ ਮੁਸ਼ਕਲ ਹੋ ਜਾਂਦਾ। ਗਰਮੀਆਂ ਦੇ ਵਿੱਚ ਕੂਲਰ ਇੰਨੀ ਕੁ ਗੰਦੀ ਸਮੈਲ ਛੱਡਦੇ ਆ ਵੀ ਉਹਦਾ ਕੋਈ ਹੱਦ ਹਿਸਾਬ ਨਹੀਂ ਹੈਗਾ। ਅਸੀਂ ਤਾਂ ਉਹਨੂੰ ਕੱਢਣ ਵਾਸਤੇ ਸੋਚ ਰਹੇ ਹਾਂ, ਪਰ ਜਿਹੜਾ ਵੀ ਬੰਦਾ ਲੀਡਰ ਬਣਦਾ ਇੱਥੇ ਆ ਜਾਂਦਾ, ਸਾਰਾ ਪਿੰਡ ਦਾ ਗੰਦ ਇਕੱਠਾ ਕਰਕੇ ਟੋਏ ਦੇ ਵਿੱਚ ਪਾਉਣ ਦੀ ਕਰਦਾ।
ਹਾਂ ਹੂੰ
ਸਾਡੀ ਬੇਨਤੀ ਇਹੀ ਹੈ ਜੀ, ਅਸੀਂ ਤਾਂ ਇਹਨੂੰ ਚੁਕਾਉਣ ਦੇ ਵਿੱਚ ਹੈਗੇ ਸਾਰੇ ਘਰ ਵੀ ਇਹਨੂੰ ਕਿਸੇ ਲੋਟ ਬੰਦ ਕਰੋ, ਹਰੇਕ ਥਾਂ ਤੇ ਕੋਈ ਮੰਨ ਲਓ ਵਾਟਰ ਰੀਸਾਈਕਲਿੰਗ ਦਾ ਪ੍ਰੋਜੈਕਟ ਲੱਗੀ ਜਾਂਦਾ ਜੀ, ਉਹਨੂੰ ਖਤਮ ਕਰੋ ਜੀ।
ਆਹ ਕੋਈ ਨਿਕਾਸੀ ਦੇ ਇਹ ਤੋਂ ਬਾਹਰ ਹੋ ਜੇ ਤਾਂ ਕੁਝ ਚੰਗਾ ਬਣ ਜੇ।
ਸਾਡਾ ਕੋਈ ਬੱਚਿਆਂ ਦਾ ਰਹਿਣ ਸਹਿਣ ਬਣ ਜੇ ਇੱਥੇ, ਅਸੀਂ ਆਪਦੇ ਵਾਸਤੇ ਨਹੀਂ, ਸਾਡੀ ਦਸ ਸਾਲ ਵੀਹ ਸਾਲ ਹੈਗੇ ਆ, ਆਉਣ ਵਾਲੇ ਸਮੇਂ ਜਵਾਕ ਆ ਜਿਹੜੇ ਉਹ ਕੀ ਕਰਨਗੇ?
ਉਹ ਪਾਣੀ ਦਾ ਨਿਕਾਸ ਪਾਸੇ ਹੋ ਜੇ ਕੋਈ।
ਪਿੰਡ ਦਾ ਗੰਦ ਸੀਵਰੇਜ ਦਾ ਪਹਿਲਾਂ ਜਿਹੜੀਆਂ ਛਪੜੀਆਂ
ਗਿਆ ਹੋਇਆ ਦੇਖ ਕੇ ਆਉਣਾ,
ਹਾਂ
ਬਣੀਆਂ ਸੀਗੀਆਂ
ਨਾਲ ਲਾਵਾਂਗੇ।
ਹੂੰ
ਸੀਵਰੇਜ ਦਾ ਪਾਣੀ ਵਾਸਤੇ ਨਹੀਂ ਬਣੀਆਂ, ਇਹ ਮੀਂਹ ਦੇ ਪਾਣੀ ਵਾਸਤੇ ਸੀਗੀਆਂ।
ਹੂੰ ਹਾਂ,
ਹੁਣ ਮੀਂਹ ਦਾ ਪਾਣੀ ਤਾਂ ਨਹੀਂ ਰਿਹਾ, ਗੰਦ ਪਾਣੀ ਲੋਕਾਂ ਦਾ ਸਭ ਇੱਥੇ ਆ ਰਿਹਾ ਜੀ। ਤਾਂ ਕੋਈ ਵੀ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਕੰਮ ਚੱਲੀ ਜਾਂਦਾ ਜੀ ਉਹਨੂੰ ਤਰੀਕੇ ਨਾਲ ਕੀਤਾ ਜਾਵੇ, ਠੀਕ ਹੈ।
ਠੀਕ ਹੈ।
ਸਾਡੀ ਕੋਈ ਹੋਰ ਨਜਾਇਜ਼ ਮੰਗ ਨਹੀਂ, ਜਿਹੜਾ ਹੈਗਾ ਇਹਨੂੰ ਖਤਮ ਕਰਨ ਵਾਸਤੇ ਅਸੀਂ ਫੇਰ ਵੀ ਇਕੱਠੇ ਹੋਵਾਂਗੇ ਵੀ ਇਹ ਗੰਦ ਨਿਕਲੇ।
ਜਿਵੇਂ ਪਹਿਲਾਂ ਉਵੇਂ ਚੱਲੀ ਜਾਵੇ ਜੀ।
ਜਿਹੜੀ ਗਲੀ ਜਿਵੇਂ ਚੱਲਦੀ ਸੀ ਉਹਦਾ ਪਾਣੀ ਜੇ ਸਾਡੇ ਘਰਾਂ 'ਚ ਪੈਂਦਾ ਤਾਂ ਪਾ ਦਿਓ, ਜਾਂ ਜਿੱਥੇ ਬਾਹਰ ਜਾਂਦਾ ਉੱਥੇ ਪਾ ਦਿਓ।
ਉਹ ਵਿੱਚ
ਗਲੀ ਪਟਾ ਕੇ ਦੇਖ ਲਓ, ਜਿਵੇਂ ਸਲੋਪ ਸੀਗੀ ਉਵੇਂ ਨਹੀਂ ਹੈਗੀ ਜੀ, ਉਹਦੇ ਜਿਹੜਾ ਵੀ ਕੰਮ ਹੋ ਰਿਹਾ ਉਲਟ ਹੋ ਰਿਹਾ।
ਮੇਰਾ ਨਾਮ ਹਰਪਿੰਦਰ ਕੌਰ ਹੈ ਜੀ।
ਕੀ ਮਾਮਲਾ ਜਿਹੜਾ ਗਲੀ ਦਾ ਦੱਸਿਆ ਤੁਹਾਡਾ ਵੀ ਇਹ ਇਧਰਲੇ ਪਾਸੇ ਚਾਰ ਚਫੇਰੇ ਆਂਦੇ ਵੀ ਇੱਧਰ ਨਿਕਾਸੀ ਦੂਜੇ ਪਾਸਿਓਂ ਇੱਧਰ ਕਰਤੀ।
ਹਾਂਜੀ, ਇਹ ਜਦੋਂ ਨਜਾਇਜ਼ ਧੱਕਾ ਕਰੀ ਜਾਂਦੇ ਆ ਹਨਾ, ਤੇ ਗਰੀਬ ਇੱਧਰ ਡੁੱਬਣੇ ਥੋੜੀ ਆ। ਛੱਪੜੀ ਦੇਖੋ ਜਾ ਕੇ, ਜਮਾ ਬਿਲਕੁਲ ਛੋਟਾ ਜਿਹਾ ਟੋਇਆ ਉਹ।
ਹਾਂ,
ਤੇ ਜਦੋਂ ਅਸੀਂ ਇਹੀ ਕਹਿਣੇ ਆ ਵੀ ਜਦੋਂ ਪਾਣੀ ਪਹਿਲਾਂ ਇੱਧਰ ਜਾਂਦਾ ਸੀ ਹਰੀਆਣੇ ਦੇ ਛੱਪੜ ਦੇ ਵਿੱਚ, ਵੀ ਉਹ ਮਾਮਲਾ ਉੱਧਰ ਹੀ ਜਾਣਾ ਚਾਹੀਦਾ ਸਾਰਾ ਪਾਣੀ, ਜਾਣੀ ਕਿ ਵੀ ਇੱਧਰ ਸਾਡੇ ਗਰੀਬਾਂ ਤੇ ਧੱਕਾ ਨਾ ਕਰਨ।
ਬਸ
ਤਾਂ ਸਾਡੀ ਇਹੀ ਬੇਨਤੀ ਹੱਥ ਬੰਨ੍ਹ ਕੇ।
ਵੀ ਪਾਣੀ ਜਿੱਧਰ ਪਹਿਲਾਂ ਵਹਾਅ ਸੀ ਉਧਰ ਹੀ ਹੋਣਾ ਚਾਹੀਦਾ।
ਹਾਂਜੀ, ਉੱਧਰ ਹੀ ਪਾਣੀ ਇਹ ਜਾਣਾ ਚਾਹੀਦਾ।
ਤੁਹਾਨੂੰ ਛਪੜੀ ਵੀ ਦਿਖਾਉਣੇ ਆ ਜੀ, ਤੁਸੀਂ ਛਪੜੀ ਦੇਖੋਗੇ ਹੈਰਾਨ ਹੋ ਜਾਓਗੇ।
ਦੇਖਦੇ ਆ ਦੇਖਦੇ ਆ
ਸਾਡੇ ਵੀ ਗਰੀਬਾਂ ਦੇ ਦੇਖੋ ਰੋਜ਼ ਰੋਜ਼ ਕੰਮ ਛੁਡਾ ਕੇ ਇਹਨਾਂ ਨੇ ਪਰੇਸ਼ਾਨ ਕਰ ਰੱਖਿਆ।
ਆ।
ਅਸੀਂ ਕੰਮ ਬੰਦ ਕਰਦੇ ਆ ਕਿ ਧੱਕੇ ਨਾਲ ਕੰਮ ਚੱਲਦਾ ਕਰ ਲੈਂਦੇ ਆ, ਪਰ ਇਹ ਨਜਾਇਜ਼ ਧੱਕਾ ਚੱਲ ਰਿਹਾ ਸਾਡੇ ਨਾਲ।
ਅੱਛਾ,
ਪਾਣੀ ਦਾ ਨਿਕਾਸ ਜਿੱਧਰ ਸੀਗਾ ਪਹਿਲਾਂ ਉੱਧਰ ਜਾਣਾ ਚਾਹੀਦਾ, ਤੇ ਸਾਰਾ ਅਸੀਂ ਇੱਥੇ ਇਕੱਠ
ਠੀਕ
ਇੱਕ ਮਿੰਟ ਅੱਗੇ ਕੁੱਤਾ ਮਾਰਿਆ ਦੇਖ ਲਿਆ।
ਮਾਰਨ ਦਾ ਸਾਡਾ ਵੀ ਕੋਈ ਹੱਕ ਨਹੀਂ।
ਠੀਕ।
ਹੁਣ ਦੇ ਬਾਵਜੂਦ ਅਸੀਂ ਧੱਕੇ ਨਾਲ ਵੀ ਇਹ ਕੰਮ ਕਰਾਂਗੇ ਵੀ ਪਾਣੀ ਪਾਵਾਂਗੇ ਇੱਧਰ।
ਅੱਛਾ, ਹੂੰ
ਇਹਨਾਂ ਨੇ ਸਰਕਾਰ ਦੀ ਪੁਲਿਸ ਦੀਆਂ ਧਮਕੀਆਂ ਦਿੰਦੇ ਆ ਸਾਨੂੰ ਇਹ ਗੱਲ।
ਕੌਣ ਦਿੰਦਾ ਇਹ?
ਇਹ ਜਸਕਰਨ ਸਿੰਘ ਹੈ ਤੇ ਇਹ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਇੱਥੇ ਬੰਦੇ ਲੀਡਰ ਕੰਮ ਕਰਵਾ ਰਹੇ ਆ, ਉਹ ਦੇ ਰਹੇ ਆ।
ਅਸੀਂ ਵੀ ਆਮ ਆਦਮੀ ਪਾਰਟੀ ਦੇ ਵੋਟਾਂ ਪਾਈਆਂ ਸੀ, ਅਸੀਂ ਵੀ ਮੰਨ ਲਓ ਸਪੋਰਟ ਕੀਤੀ ਇਹਨਾਂ ਦੀ, ਪਰ ਇਹ ਨਹੀਂ ਹੈਗਾ ਵੀ ਜੇ ਕਿਤੇ ਕੋਈ ਧੱਕਾ ਹੋ ਰਿਹਾ ਤਾਂ ਸਾਡੀ ਸੁਣਵਾਈ ਤਾਂ ਹੋਣੀ ਚਾਹੀਦੀ।
ਹਾਂ, ਸਰਕਾਰ ਤਾਂ ਬਣੀ ਆ।
ਠੀਕ।
ਬਸ ਅਸੀਂ ਇਹੀ ਇਹੀ ਚਾਹੁੰਦੇ ਹਾਂ ਵੀ ਜਿਹੜੇ ਹਿਸਾਬ ਨਾਲ ਪਹਿਲਾਂ ਸ- ਗਲੀ ਬਣੀ ਹੋਈ ਸੀ, ਜਿਹੜੀ ਢਾਲ ਦੇ ਨਾਲ, ਉਸੇ ਢਾਲ ਨਾਲ ਗਲੀ ਬਣ ਜੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਜੇਕਰ ਸਾਡੇ ਕੰਨੀ ਇਹ ਬਣਾਉਣਾ ਚਾਹੁੰਦਾ ਤਾਂ ਅਸੀਂ ਇਸ ਗੱਲ ਦੇ ਵਿਰੁੱਧ ਹਾਂ।
ਠੀਕ ਹੈ।
ਲੈਟਰਿੰਗ ਦਾ ਪਾਣੀ ਹੈ, ਤੁਸੀਂ ਇਹ ਦੇਖੋ, ਇਹ ਲੈਟਰਿੰਗ ਦਾ ਪਾਣੀ ਹੈ ਤੇ ਇੱਥੋਂ ਤੇਰਾਂ ਕਰਮਾਂ ਤੇ ਬਾਰਾਂ ਕਰਮਾਂ ਤੇ ਮੈਂ ਖਾਣਾ ਖਾਣਾ ਡੇਲੀ।
ਹੂੰ।
ਇਹ ਦੇਖੋ ਬਦਬੂ ਆਊ ਜਾਂ ਨਾ ਆਊ।
ਤੇਰਾ ਘਰ ਕਿਹੜਾ ਆ?
ਆਹ ਸਾਹਮਣਾ ਘਰ ਆਈ ਮੇਰਾ, ਮੇਨ ਸਬਜ਼ੀ ਤਾਂ ਸਭ ਤੋਂ ਜ਼ਿਆਦਾ ਮੇਰਾ ਹੀ ਲੱਗਦਾ ਜੀ ਘਰ, ਦੁੱਖ ਤਾਂ ਬਹੁਤ ਆਉਂਦੇ ਆ।
ਸਾਹਮਣੇ ਛਪੜੀ ਦੇ ਤੁਹਾਡਾ ਹੀ ਹੈ। ਹੂੰ
ਆਹ ਦੇਖੋ ਜੀ, ਆਹ ਹਾਲਾਤ ਹੈ, ਜਿਹੜੇ ਕਿਹੜੇ ਕੂੜਾ ਸਿੱਟਦੇ, ਗੰਦਗੀ। ਹੁਣ ਆਹ ਗੰਦਗੀ ਹੈ ਸਾਡੇ ਘਰ, ਇਹ ਖਾਣਾ ਖਾਂਦੇ ਇੱਥੇ। ਆਹ ਘਰ ਵਾਲੀ ਇੱਥੋਂ ਸਮਝ ਲਓ ਵੀ ਵੀਹ ਫੁੱਟ ਤੇ ਬਾਰਾਂ ਫੁੱਟ ਤੇ ਤੇਰਾਂ ਫੁੱਟ ਤੇ ਖਾਣਾ ਖਾ ਰਹੇ ਆ ਇਸ ਜਗ੍ਹਾ
ਹੂੰ
ਸ਼ਹਿਰ ਦੇ ਵਿੱਚ ਜੇ
ਤੇ।
ਹੂੰ ਹੂੰ
ਕਿਸੇ ਦੇ ਗਮਲੇ ਦੇ ਵਿੱਚ ਵੀ ਪਾਣੀ ਹੋਵੇ ਜਾਂ ਕੂਲਰ ਦੇ ਵਿੱਚ ਪਾਣੀ ਹੁੰਦਾ, ਸਰਕਾਰ ਜਾ ਕੇ ਉੱਥੇ ਨੋਟਿਸ ਭੇਜ ਕੇ ਚਲਾਨ ਕਰਦੀ ਹੈ, ਉਹਨਾਂ ਜੁਰਮਾਨਾ ਕਰਦੀ ਹੈ ਉਹਨਾਂ।
ਹਾਂ, ਉਦੋਂ ਕਹਿੰਦੇ ਵੀ ਨਹੀਂ, ਜੁਰਮਾਨਾ ਵੀ ਕਰਦੇ ਆ, ਕਹਿੰਦੇ ਆ ਵੀ ਜੁਰਮਾਨਾ ਵੀ ਤੁਹਾਡੇ।
ਤਾਂ ਇੱਥੇ ਵੀ ਲੋਕ ਰਹਿੰਦੇ ਆ, ਮਤਲਬ ਕਿ ਆਹ ਕੋਈ ਹਾਲ ਨਹੀਂ ਹੈਗਾ ਜੀ, ਇੱਥੇ ਨਾਲ ਨਾਲ ਘਰ ਹੈਗੇ ਸਾਰੇ, ਤੁਸੀਂ ਆਪ ਦੇਖ ਲਓ
ਅੱਛਾ ਜੀ, ਕੁੱਤੀ ਮਰ ਜੇ,
ਹੂੰ
ਕੋਈ।
ਕਿਸੇ ਦਾ ਗੰਦ ਮੰਦ, ਕਿਸੇ ਨੇ ਕੁੱਕੜ ਮੁਰਗੇ ਖਾਦੇ ਇੱਧਰ, ਉਹ ਲਿਆ ਕੇ ਬੋਝ ਕੇ ਇੱਥੇ ਤਾਰ ਜਾਂਦਾ ਹਨੇਰੇ ਸਵੇਰੇ। ਅਸੀਂ ਕਰੀਏ ਤੇ ਤੰਗ ਤਾਂ ਪਹਿਲਾਂ ਹੀ ਬਹੁਤ ਆ ਛਪੜੀ ਤੋਂ, ਪਰ ਹੁਣ ਤਾਂ ਜਿਹੜਾ ਆਹ ਕੰਮ ਹੋ ਜਾਂਦਾ ਜਮੀ ਕੰਮ ਹੋ ਜਾਣਾ।
ਅੱਛਾ। ਹਾਂ।
ਆਓ ਤੁਹਾਨੂੰ ਇੱਧਰ ਵੀ ਇੱਕ ਮਿੰਟ ਦਿਖਾਉਣੇ ਕੁੱਤੇ ਦੇ ਅਸੀਂ ਦਿਖਾਉਣੇ ਆ, ਕੋਈ ਰੱਬ ਜਾਣੇ ਤੇ ਆਹ ਕੁੱਤਾ ਇੱਥੇ ਸਿੱਟ ਗਿਆ ਮਰਿਆ।
ਹੂੰ
ਆਹ ਦੇਖੋ, ਕੀ ਇਹਦੀ ਬਦਬੂ ਨਹੀਂ ਆਉਂਦੀ ਸਾਨੂੰ?
ਹੂੰ
ਅਸੀਂ ਇਨਸਾਨ ਨਹੀਂ ਹੈ, ਬੰਦੇ ਨਹੀਂ ਹੈ?
ਹੂੰ ਹੂੰ
ਆ ਨਾਲ ਇਦੋਂ ਬਾਰਾਂ ਫੁੱਟ ਤੇ ਮੈਂ ਖਾਣਾ ਖਾ ਰਿਹਾ, ਮੇਰਾ ਘਰ ਹੈ, ਰਸੋਈ ਹੈ ਤੋਂ ਬਾਰਾਂ ਫੁੱਟ ਤੇ ਇੱਥੇ ਕੁੱਤਾ ਸਿੱਟ ਗਿਆ।
ਹੂੰ ਯਾਨੀ ਗੰਦ ਪਹਿਲਾਂ ਸਾਰਾ ਇੱਥੇ ਹੀ ਆਉਂਦਾ ਆਸੇ ਪਾਸਿਓਂ।
ਆ ਨਹੀਂ, ਆਹ ਦੇਖੋ ਜਿਵੇਂ ਸਿਰ ਤੇ ਖਾ, ਇਹ ਕੋਈ ਅੱਜ ਨਹੀਂ ਹੈ, ਨਵਾਂ
ਹੂੰ
ਹਾਂਜੀ, ਸ਼ਰੇਆਮ।
ਨਹੀਂ ਹੈ। ਕਿਸੇ ਦਾ ਕੱਟਾ ਵੀ ਮਰ ਜੇ ਛੋਟਾ ਮੋਟਾ ਤੇ ਲਿਆ ਕੇ ਇੱਥੇ ਸਿੱਟ ਕੇ ਸ਼ਾਮ ਸਿੱਟ ਕੇ
ਕੁੱਤਾ ਮਰ ਜੇ, ਸਾਰੇ ਇੱਥੇ ਸੁੱਟ ਕੇ ਜਾਂਦੇ।
ਇੱਥੇ ਸਿੱਟਦੇ ਆ।
ਤੁਰ ਜਾਂਦੇ ਆ। ਅਸੀਂ ਤਾਂ ਬਹੁਤ ਪਹਿਲਾਂ ਹੀ ਬਹੁਤ ਤੰਗ ਹੈ ਇਹਨਾਂ ਚੀਜ਼ਾਂ ਤੋਂ, ਪਰ ਇਹ ਇੰਨਾ ਨਹੀਂ ਚਾਹੀਦਾ।
ਠੀਕ। ਹੂੰ
ਇੱਥੇ ਨਾਲ ਸਾਡਾ ਘਰ ਹੈ, ਰੋਟੀ ਖਾਂਦੇ ਹਾਂ, ਕੀ ਕਰੀਏ ਹੁਣ, ਕੀ ਆਖੀਏ।
ਹੂੰ।
ਪ੍ਰੋਬਲਮ ਤਾਂ ਕੋਈ ਨਹੀਂ ਹੁੰਦਾ, ਤਾਂ ਵੀ ਇਹ ਕਰਕੇ ਪਾਣੀ ਪੀ ਕੇ ਗਿਆ
ਪਾਣੀ ਦਾ ਨਿਕਾਸ ਤਾਂ ਹੋ ਹੀ ਜਾਣਾ, ਨਰਕ ਨਿਕਲਦਾ ਕੱਢਿਆ ਨਿਕਲਦਾ।
ਉਹੀ ਤਾਂ ਗੱਲ ਆ, ਕਿੱਥੇ ਨਿਕਲਦਾ ਹੀ ਨਹੀਂ। ਨਰਕ ਠੀਕ ਨਾਲ ਨਿਕਲਦਾ ਕਿੱਥੇ ਟੋਆ ਹੈਗਾ ਸਾਰਾ ਵੀ ਕਿਉਂਕਿ ਕੋਈ ਪਾਣੀ ਆਉਂਦਾ, ਉਹ ਪਾਣੀ ਪਾਉਣ ਵਾਸਤੇ ਆਪਾਂ ਸਾਰੇ ਕਹਿ ਦਿੰਦੇ ਆ ਉਹਨੂੰ ਕੋਈ ਸਾਲਾ ਉੱਥੇ ਘਰ ਰਹਿੰਦੇ ਆ ਯਾਰ, ਉੱਥੇ ਵੀ ਤਾਂ ਦੇਖੋ ਨਾ।
ਨਹੀਂ, ਫਿਰ ਗਲੀ ਨੂੰ ਤਾਂ ਨਾ ਰੋਕੋ ਨਾ, ਜਿਹੜਾ ਪਾਣੀ ਦਾ ਹੱਲ ਪਾਣੀ ਦਾ ਹੋ ਜਾਊਗਾ।
ਆਪਣੀ ਹੈਗੀ ਤਾਂ ਨਹੀਂ, ਇਸ ਤਾਂ ਕਹਿੰਦੇ ਜਿਹੜਾ ਪਾਣੀ ਪੈ ਰਿਹਾ ਹੁਣ, ਮੰਨ ਲਓ ਬਰਸਾਤ ਦਾ ਪਾਣੀ ਪਊ, ਤਾਂ ਤਾਂ ਉਹਦੇ ਬਾਰੇ ਕਹਿ ਰਹੇ ਆ। ਪ੍ਰਸ਼ਾਸਨ ਨੂੰ ਇਸ ਤਾਂ ਬੇਨਤੀ ਕਰ ਰਹੇ ਆ ਨਾ ਵੀ ਸਾਡਾ ਉਧਰ ਪਾਣੀ ਪਾਉਣ ਵਾਸਤੇ ਤਾਂ ਸਾਰੇ ਆਪਾਂ ਆ ਜਾਂਦੇ ਆ ਵੀ ਕੀ ਉਹਦੀ ਨਿਕਾਸੀ ਹੈਗੀ ਕਿਸੇ ਪਾਸੇ ਨਹੀਂ ਦੇਖਣੀ ਹਾਂ।
ਪਾਣੀ ਦੀ ਨਿਕਾਸੀ ਵੀ ਹੋ ਜਾਊਗੀ, ਜਿਹੜਾ ਨਾਲਾ
ਗੱਲ ਤਾਂ ਇਹ ਹੈ, ਜਦੋਂ ਜਦੋਂ ਸਾਉਣ ਭਾਦੋ ਆ ਜਾਂਦਾ ਜੀ, ਜਾਨ ਮੁੱਕੀ ਪੈ ਜਾਂਦੀ ਹੈ। ਜਦੋਂ ਪਾਣੀ ਸੁੱਕਣ ਵਾਲਾ ਹੁੰਦਾ, ਉਹਦੇ 'ਚ ਇੰਨੀ ਕੁ ਮੁਸ਼ਕ ਮਾਰਦੀ ਹੈ ਕਿ ਗੰਦਾ ਹੋ ਜਾਂਦਾ ਪਾਣੀ ਵੀ ਕੋਲੇ ਖੜਿਆ ਨਹੀਂ ਜਾਂਦਾ ਉਹ। ਤੇ ਉਹ
ਆ ਜਿਹੜਾ ਨਾਲਾ ਬਣਿਆ ਹੋਇਆ ਪਾਣੀ ਵਾਸਤੇ ਬਣਿਆ।
ਕਹਿੰਦੇ ਜੀ ਬਣਿਆ ਵੋਟਾਂ ਦੇ ਵਾਸਤੇ ਬਣਿਆ। ਅਸੀਂ ਤਾਂ ਇਹ ਕਹਿ ਰਹੇ ਹਾਂ ਜਿਹੜਾ ਉੱਥੇ ਪਾਣੀ ਜਾਂਦਾ ਉਹਦਾ ਹਾਲ ਤਾਂ ਦੇਖ ਲਓ ਪਹਿਲਾਂ ਕੀ ਹੈ, ਜਿਹੜੇ ਬਣਿਆ ਮੀਂਹ ਦੇ ਪਾਣੀ ਵਾਸਤੇ ਬਣਿਆ, ਗੰਦਾ ਪਾਣੀ ਜਾਂਦਾ ਉਹਦੇ ਹਾਂ, ਗੰਦਾ ਪਾਣੀ ਉਹੀ ਹੈ ਨਾ, ਫਿਰ ਉਹੀ ਉਹੀ ਤਾਂ ਅਸੀਂ ਕਹਿ ਰਹੇ ਹਾਂ।
ਉਹਨਾਂ ਦਾ ਸਹਿਯੋਗ ਤੋਂ ਸਾਰਿਆਂ ਦਾ ਹੀ ਸਹਿਯੋਗ ਨਾਲ ਰਲ ਮਿਲ ਕੇ ਉਹਨੂੰ ਸਫਾਈ ਕਰੋ।
ਜੇ ਪਾਣੀ ਪਾਉਣਾ ਵੀ ਉਹਦੀ ਨਿਕਾਸੀ ਦਾ ਵੀ ਤਾਂ ਸੋਚੋ ਨਾ ਕੋਈ।
ਪਾਣੀ ਇੱਕ ਪਿਛਲਾ ਪਾਣੀ ਸਕੂਲ ਵਾਲਾ ਵੀ ਇੱਧਰ ਪਾ ਰਹੇ ਆ, ਇਹ ਕਿਉਂ ਪਾ ਰਹੇ ਆ ਬਈ? ਅਸੀਂ ਨਹੀਂ ਪਾ ਕਿਉਂ ਪਾ ਰਹੇ? ਜਿਵੇਂ ਪਹਿ ਪੱਟ ਕੇ ਦੇਖੋ ਪਹਿਲਾਂ ਪੁਰਾਣੀ ਖਾਲੀ ਦੇਖੋ ਪੱਟ ਕੇ, ਪੁਰਾਣੀ ਖਾਲੀ ਪੱਟ ਕੇ ਦੇਖੀ ਜਾਵੇ। ਪਹਿਲਾਂ ਉੱਧਰ ਜਾਂਦਾ ਸੀ ਹਰਿਆਣੇ ਨੂੰ ਪਾਣੀ, ਹੁਣ ਇਹ ਕਿਉਂ ਪਾ ਰਹੇ ਇੱਧਰ?
ਪਾਣੀ ਦਾ ਗਲੀ ਨਾਲ ਤਾਂ ਕੋਈ ਗੱਲਬਾਤ ਨਹੀਂ।
ਹਰਿਆਣੇ ਨੂੰ ਪਾਣੀ ਪਹਿਲਾਂ ਜਾਂਦਾ ਸੀ, ਪੱਟ ਕੇ ਖਾਲੀ ਦੇਖੀ ਜਾਵੇ। ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ ਆ, ਖਾਲੀ ਪੱਟ ਕੇ ਦੇਖੀ ਜਾਵੇ, ਪੱਟ ਕੇ ਖਾਲੀ ਦੇਖ ਲਓ ਤੁਸੀਂ। ਜੇ ਨਹੀਂ ਜਾਂਦਾ ਸੀ ਤਾਂ ਸਾਨੂੰ ਫੇਰ ਗਲਤ ਸਾਬਤ ਕਰ ਸਕਦੇ ਹੋ। ਅਸੀਂ ਇਹ ਸਾਰੇ ਸਕੂਲ ਦਾ ਪਹਿਲਾਂ ਸਕੂਲ ਦਾ ਪਾਣੀ ਵੀ ਇੱਧਰ ਪਾ ਰਹੇ, ਕਿਉਂ ਪਾ ਰਹੇ ਆ?
ਮੀਂਹ ਦਾ ਪਾਣੀ ਦਾ ਜਿੱਧਰ ਵਹਾਣ ਹੁੰਦਾ, ਉਹ ਆਪੇ ਪੱਟ ਕੇ ਲਈ ਜਾਂਦਾ ਹੈ।
ਐਵੇਂ ਕਿਵੇਂ ਲਈ ਜਾਂਦਾ ਪੱਟ ਕੇ? ਜਾਂ ਤਾਂ ਪੱਟ ਕੇ ਨਹੀਂ ਆਉਂਦਾ। ਅਸੀਂ ਗਲੀ ਨਹੀਂ ਰੋਕਦੇ, ਜਿਵੇਂ ਪਹਿਲਾਂ ਚੱਲੀ ਜਾਂਦਾ ਉਵੇਂ ਚੱਲੇ, ਜਿਵੇਂ ਪਹਿਲਾਂ ਚੱਲਦਾ ਸੀ ਪਾਣੀ ਉਵੇਂ ਚੱਲੇ, ਅਸੀਂ ਰੋਕਦੇ ਨਹੀਂ ਗੇ। ਇਹ ਸਾਡੇ ਗੈਰ ਹਾਜ਼ਰੀ 'ਚ ਕੰਮ ਚਲਾਈ ਜਾਂਦੇ ਆ। ਸਾਨੂੰ ਸਾਨੂੰ ਜਦੋਂ ਜਈ ਸਾਹਿਬ ਸਾਡੇ ਜਦੋਂ ਜਈ
ਨਕਸ਼ਾ ਬਣ ਕੇ ਮਨਜ਼ੂਰ ਹੋ ਕੇ ਬਣ ਗਿਆ, ਕੋਈ ਇਹ ਹੈ ਹੀ
ਨਹੀਂ ਨਹੀਂ ਮਾੜੇ ਨਹੀਂ
ਜਿਵੇਂ ਪਹਿਲਾਂ ਚੱਲੀ ਜਾਂਦਾ ਉਵੇਂ ਚੱਲਣਾ ਚਾਹੀਦਾ। ਕਿਆ
ਆ ਪੱਤਰਕਾਰ ਨੂੰ ਨਕਸ਼ਾ ਵੀ ਦਿਖਾ ਯਾਰ, ਆ ਨਕਸ਼ਾ ਦਿਖਾ ਤੂੰ, ਨਕਸ਼ਾ ਆ ਫੜੀ ਮੜਾ, ਫੜੀ ਫੜੀ ਫੜੀ, ਨਕਸ਼ਾ ਵੀ ਦਿਖਾ ਇਹਨਾਂ ਨੂੰ।
ਬੜੀ ਕਿਹੜਾ ਕਿੱਧਰ ਨੂੰ ਜਾਂਦਾ ਮੈਨੂੰ ਸਮਝਾਓ ਪਹਿਲਾਂ ਕਿੱਥੇ ਕਿੱਧਰ ਆਏ, ਕਿੱਥੇ ਜੇ ਆਏ?
ਇਹ ਜਿਹੜਾ ਨਕਸ਼ਾ ਨਾ ਜੀ, ਇਹ ਸੱਤ ਕਨਾਲਾਂ ਦੀ ਛਪੜੀ ਹੈ, ਠੀਕ ਹੈ ਜੀ। ਹਾਂ ਤਾਂ ਸਹੀ, ਇਹਨਾਂ ਨੇ ਰੋਕਦੇ, ਉਹੀ ਰੌਲਾ ਪਾਉਂਦੇ ਆ। ਸੱਤ ਕਨਾਲਾਂ ਦੀ ਛਪੜੀ ਹੈ ਇਹ, ਠੀਕ ਹੈ। ਛਪੜੀ ਦਿਖਾ ਇਹਨਾਂ ਨੂੰ। ਇਹ ਕਿੱਧਰ ਗਈ? ਆ ਬਈ, ਆ ਬਈ, ਆਹ ਆਹ ਸੱਤ ਕਨਾਲਾਂ ਦੀ ਹੈ, ਸੱਤ ਕਨਾਲਾਂ ਦੀ ਹੈ ਇਹ।
ਆਹ ਛਪੜੀ ਹੈ।
ਛਪੜੀ ਛਪੜੀ ਹੁਣ ਅਸੀਂ ਤਾਂ ਨਹੀਂ ਬੰਦ ਕੀਤੀ ਨਾ। ਹਾਂ, ਇਹ ਸੱਤ ਕਨਾਲਾਂ ਦੀ ਹੈ ਜੀ।
ਕਿੰਨੇ ਕਿੰਨੇ ਹੈ ਹੁਣ ਕਿੰਨੀ ਹੈ?
ਹੁਣ ਤਾਂ ਥੋੜੀ ਜਿਹੀ ਰਹਿ ਗਈ, ਹੁਣ ਤਾਂ ਤਿੰਨ ਚਾਰ ਕਨਾਲਾਂ ਦੀ ਰਹਿ ਗਈ।
ਬੱਲੂਆਣਾ ਨਾਲ ਗੱਲ ਕਰਦੇ ਆ ਇਸ ਮਾਮਲੇ ਬਾਰੇ। ਬਲਕਾ ਅਹ ਜਸਕਰਨ ਸਿੰਘ ਜੀ, ਕੀ ਮਾਮਲਾ ਜਿਹੜੇ ਲੋਕ ਇਕੱਠੇ ਹੋਏ ਆ ਤੇ ਅਹ, ਮੰਨ ਲਓ ਜਿਹੜੇ ਕਹਿ ਰਹੇ ਆ ਵੀ ਤੁਹਾਡੇ ਵੀ ਵੀ ਜਿਹੜਾ ਜਸਕਰਨ ਆ ਉਹ ਪ- ਪੁਲਿਸ ਨੂੰ ਬੁਲਾ ਲੈਂਦਾ ਵੀ ਜਦੋਂ ਅਸੀਂ ਤਾਂ ਕੁਝ ਕਹਿੰਦੇ ਹੀ ਨਹੀਂ।
ਸਭ ਤੋਂ ਪਹਿਲਾਂ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਕਰਦਾ ਜੀ, ਜਿਹੜੀ ਆ ਗਲੀ ਬਣ ਰਹੀ ਹੈ, ਇਹਦੇ ਵਿੱਚ ਵੈਸੇ ਰੌਲਾ ਪਾਉਂਦੇ ਚੱਲ ਉੱਧਰ ਛਪੜੀ ਵਾਲੇ ਵੀ ਇੱਧਰ ਪਾਣੀ ਨਹੀਂ। ਪਹਿਲਾਂ ਤਾਂ ਨਿਕਾਸੀ ਉੱਧਰ ਹੀ ਹੈ ਵੈਸੇ ਇਹਦੀ, ਜਿਹੜੀ ਆਹ ਗਲੀ ਦੀ ਹੈ, ਉਹ ਚੌਂਕ ਤੋਂ ਲੈ ਕੇ ਜਿਹੜਾ ਆਹ ਹੈ, ਇਹਦੀ ਨਿਕਾਸੀ ਪਹਿਲਾਂ ਹੀ ਇੱਧਰ ਹੀ ਹੈ।
ਹਾਂ।
ਜੇ ਇੱਧਰਲੇ ਪਾਸੇ ਖਾਲੀ ਬਣੀ ਹੋਈ ਸੀ, ਉਹ ਘੱਟੋ ਘੱਟ ਹੋ ਗਏ ਹੋਣਗੇ ਵੀਹ ਕੁ ਸਾਲ ਜੀ, ਉਹ ਚੱਲੀ ਨਹੀਂ ਕਿਉਂਕਿ ਉਧਰ ਨੂੰ ਛੱਪੜ ਬਹੁਤ ਲੰਮਾ ਸੀਗਾ, ਉਹਦੀ ਢਾਲ ਨਹੀਂ ਬਣੀ।
ਹੂੰ।
ਇਹਨਾਂ ਨੇ ਬੰਦ, ਇਹ ਹਰਿਆਣੇ 'ਚ, ਠੀਕ ਹੈ, ਜਾਂਦਾ ਨਹੀਂ ਸੀਗਾ ਜੀ ਵੈਸੇ, ਇਹ ਜਾਂਦਾ ਸੀ ਚੱਗੜ ਸਿੰਘ ਦੇ ਘਰ ਤੋਂ ਲੈ ਕੇ ਜਾਂਦਾ ਸੀ।
ਕਿਹੜੇ ਕਿਹੜੇ ਛੱਪੜ 'ਚ ਜਾਂਦਾ ਸੀ ਪਹਿਲਾਂ ਇਹ? ਹਰਿਆਣਾ ਛੱਪੜ। ਹਾਂ
ਇਹ ਜਦੋਂ ਬਣ ਗਈ, ਇਹਦਾ ਪਾਣੀ ਨਹੀਂ ਗਿਆ, ਇੱਥੇ ਹੀ ਜਮ੍ਹਾਂ ਹੋਣ ਲੱਗ ਗਿਆ, ਇਹਨਾਂ ਨੇ ਬੰਦ ਕਰ ਦਿੱਤਾ। ਠੀਕ ਹੈ ਜੀ।
ਹਾਂ, ਠੀਕ ਹੈ।
ਉਧਰਲੇ ਪਾਸੇ ਚੱਲਦੀ ਸੀਗੀ ਜਿਹੜੀ ਉਹ ਉਹ ਜਾਂਦੀ ਸੀ ਆ ਛੱਪੜੀ 'ਚ।
ਹਾਂ,
ਠੀਕ ਹੈ ਜੀ। ਆਪਾਂ ਸੱਚੀ ਗੱਲ ਜਮਾਂ ਸਪਸ਼ਟ ਗੱਲ ਦੱਸਾਂਗੇ, ਠੀਕ ਹੈ ਜੀ।
ਬਿਲਕੁਲ ਬਿਲਕੁਲ, ਔਰ ਟਕਰਾਅ ਨਾ ਕਰੋ, ਆਪਦਾ ਬਹਿ ਕੇ ਨਜਿੱਠ ਲਓ।
ਮੁੜ ਕੇ ਹਾਂ, ਜਦੋਂ ਇਹ ਇਹ ਹੁਣ ਸੜਕ ਦਾ ਹੋ ਗਿਆ ਪ੍ਰੋਸੀਜਰ ਵੀ ਬਣਨੀ ਹੈ, ਠੀਕ ਹੈ ਜੀ। ਆਪਣੇ ਵੀਡੀਓ ਦਫ਼ਤਰ ਤੋਂ ਆਏ, ਉਹ ਆਪਦਾ ਦੇਖ ਕੇ ਗਏ ਵੀ ਢਾਲ ਆਪਾਂ ਕਿੱਧਰ ਨੂੰ ਦੇਣੀ ਹੈ। ਇਹਨਾਂ ਨੇ ਦੋ ਪੋਰਸ਼ਨ ਬਣਾ ਲਏ ਸੀਗੇ ਜੀ, ਜਲੌਰੀ ਸਿੰਘ ਦੀ ਚੱਕੀ ਤੋਂ ਲੈ ਕੇ ਜਸਕਰਨ ਸਿੰਘ ਦੀ ਪੁਲੀ ਤੱਕ, ਯਾਨੀ ਕਿ ਅੱਗੇ ਤੱਕ, ਠੀਕ ਹੈ।
ਠੀਕ ਹੈ।
ਉਹ ਪੁਲੀ ਤੋਂ ਲੈ ਕੇ ਲਾਲ ਸਿੰਘ ਦੇ ਠੇਕੇਦਾਰ ਦੇ ਘਰ ਤੱਕ, ਠੀਕ ਹੈ ਜੀ। ਉਹਨਾਂ ਨੇ ਢਾਲ ਦੇਣੀ ਸੀ। ਉਹ ਸਾਡੀ ਵਾਲੀ ਗਲੀ ਦੀ ਵੀ ਇਹਨਾਂ ਨੇ ਢਾਲ ਇੱਧਰ ਨੂੰ ਕਰਨ ਕਹਿੰਦੇ ਸੀ ਵੀ ਇੱਧਰ ਨੂੰ ਦੇ ਦਿਓ, ਉਹ ਬਹੁਤ ਲੰਮਾ ਜਾਊਗਾ।
ਹਾਂ
ਅਸੀਂ ਆਖਿਆ ਵੀ ਅਸੀਂ ਇੱਧਰ ਨਹੀਂ ਢਾਲ ਦਿੰਦੇ, ਅਸੀਂ ਇਹ ਪਾਣੀ ਉੱਧਰ ਹੀ ਦੇਵਾਂਗੇ, ਕਿਉਂਕਿ ਪਹਿਲਾਂ ਉੱਧਰ ਚੱਲਦਾ, ਮੁੜ ਕੇ ਰੌਲਾ ਪਊਗਾ।
ਹਾਂ
ਅਸੀਂ ਹੋਰ ਵੀਹ ਫੁੱਟ ਇੱਧਰ ਨੂੰ ਲੈ ਕੇ, ਜਿਵੇਂ ਟਰਾਂਸਫਾਰਮ ਖੜਾ ਹੈ, ਉੱਥੋਂ ਢਾਲ ਪਰੇ ਹੁੰਦੇ ਸੀ ਹਰਿਆਣੇ ਦੇ, ਠੀਕ ਹੈ ਜੀ। ਜਿਹੜੀ ਆਹ ਗਲੀ ਦਾ ਇਹ ਢਾਲ ਇੱਧਰ ਹੀ ਜਾਊਗੀ, ਜੇ ਉੱਧਰ ਲੈ ਕੇ ਜਾਂਦੇ ਆ ਢਾਲ, ਉਹ ਗਲੀ ਉੱਚੀ ਆ, ਇੱਧਰੋਂ ਵੀ ਘੱਟੋ ਘੱਟ ਡੇਢ ਦੋ ਫੁੱਟ ਉੱਚਾ ਕਰਕੇ ਜਾਣਾ ਪਊਗਾ।
ਹਾਂ।
ਉਹ ਰਾਜੂ ਸਿੰਘ ਦੁਕਾਨਦਾਰ ਆਈ ਜੀ, ਉਹਦਾ ਹਜੇ ਵੀ ਘਰ ਨਹੀਂ ਮੈਂ। ਜੇ ਇੱਧਰੋਂ ਪੂਰੀ ਹੋਰ ਚੱਕ ਕੇ ਲੈ ਕੇ ਜਾਵਾਂਗੇ, ਦੋ ਫੁੱਟ ਹੋਰ ਉੱਚੀ ਹੋ ਜੂਗੀ, ਉਹ ਵਿਚਾਰੇ ਦਾ ਸਾਰਾ ਨੁਕਸਾਨ ਹੈ।
ਨਹੀਂ ਜਸਕਰਨ ਸਿੰਘ, ਇੱਕ ਉਹਨਾਂ ਨੇ ਕਿਹਾ ਵੀ ਜਿਹੜਾ ਕੰਮ ਤਾਂ ਉਹਨਾਂ ਨੇ ਰੋਕਿਆ ਨਹੀਂ ਆਂਦੇ ਗਲੀ ਦਾ, ਤੇ ਪੁਲਿਸ ਫੇਰ ਵੀ ਪਹਿਲਾਂ ਵੀ ਜਸਕਰਨ ਸਿੰਘ ਹੀ ਪੁਲਿਸ ਬੁਲਾਉਂਦਾ ਹੁੰਦਾ ਸੀ ਤੇ ਹੁਣ ਵੀ ਬੁਲਾ ਲਈ।
ਹਾਂਜੀ, ਨਹੀਂ ਪੁਲਿਸ ਤਾਂ ਪੁਲਿਸ ਨਹੀਂ, ਪਹਿਲਾਂ ਕੋਈ ਪੁਲਿਸ ਨਹੀਂ ਆਈ ਜੀ, ਕਿਸ ਤੋਂ ਮਰਜ਼ੀ ਪੁੱਛ ਲਓ।
ਉਹ ਪੁਲਿਸ ਮੁਲਾਜ਼ਮ ਹੀ ਖੜੇ ਆ।
ਅੱਜ ਅੱਜ ਮੈਂ ਪੁਲਿਸ ਮੁਲਾਜ਼ਮ ਲੈ ਕੇ ਆਇਆ, ਉਹਨੂੰ ਫੋਨ ਕਰਿਆ ਸੀ ਵੀ ਇੱਥੇ ਤਕਰਾਰ ਨਾ ਹੋ ਜੇ, ਕਿਤੇ ਲੜਾਈ ਵਗੈਰਾ ਨਾ ਹੋ ਜੇ, ਨੁਕਸਾਨ ਨਾ ਹੋ ਜੇ, ਕਿਉਂਕਿ ਇੰਨੇ ਬੰਦੇ ਇਕੱਠੇ ਹੋ ਗਏ, ਕੋਈ ਮਾੜਾ ਮੋਟਾ ਇੱਕ ਦੂਜੇ ਨੂੰ ਬੋਲ ਜਾਂਦਾ ਹੈ।
ਹਾਂ, ਪਹਿਲਾਂ ਵੀ ਆਈ ਤਾਂ ਹੀ ਬੁਲਾਉਂਦੇ ਸੀ। ਅੱਛਾ, ਹਾਂ,
ਐ ਤਾਂ ਇਹ ਆਪਦੇ ਸੇਫਟੀ ਦੇ ਮਾਰੇ ਨੇ ਬੁਲਾਇਆ ਸੀ ਉਹਨਾਂ ਨੂੰ ਵੀ ਇੱਕ ਵਾਰੀ ਤੁਸੀਂ ਆ ਜਾਓ, ਵੀ ਹੋਰ ਕੋਈ ਮਸਲਾ ਨਹੀਂ ਇਹਨਾਂ ਦਾ, ਬਸ ਆਪਦਾ ਜਿਹੜਾ ਹੈਗਾ ਬਹਿ ਕੇ, ਹਾਂ ਜੇ ਵੀ ਜਿਹੜਾ ਹੈਗਾ ਬਹਿ ਕੇ ਨਹੀਂ ਸੁੱਟਣ ਵਾਲਾ, ਇਹ ਕੋਈ ਵੱਡੀ ਗੱਲ ਨਹੀਂ।
ਸੇਫਟੀ, ਓਕੇ। ਇਹ ਇਹ ਬਹਿ ਕੇ ਨਜਿੱਠ ਲਓਗੇ, ਬਹਿ ਕੇ ਨਜਿੱਠ ਲਓ, ਹਨਾ? ਹਾਂ, ਬਹਿ
ਇਹ ਵੈਸੇ ਚਲੋ ਕੋਈ ਵੀ ਹੁਣ ਤਾਂ ਜਾਂ ਆਪਾਂ ਪਾਰਟੀ ਵਾਈਜ਼ ਦਾ ਕਿਸੇ ਦਾ ਨਾਂ ਨਹੀਂ ਲੈਂਦੇ ਵੀ ਕਿਉਂ ਕਿਉਂ ਰੋਕਦੇ ਆ ਇਹ, ਮੈਨੂੰ ਤਾਂ ਪਤਾ ਨਹੀਂ ਲੱਗਦਾ। ਇਹ ਤੋਂ ਪਹਿਲਾਂ ਪਿੰਡ 'ਚ ਕੋਈ ਠੀਕ ਢੰਗ ਨਾਲ ਕੰਮ ਨਹੀਂ ਹੋਏ, ਹੁਣ ਕੰਮ ਵਧੀਆ ਹੋਈ ਜਾਂਦੇ ਆ। ਦਸ ਗਰ ਗਲੀਆਂ ਦਾ ਕੰਮ ਚੱਲੀ ਜਾਂਦਾ। ਇੱਕ ਆਹ ਮੇਨ ਗਲੀ ਸੀਗੀ ਜੀ, ਸਟੇਸ਼ਨ ਤੋਂ ਲੈ ਕੇ ਜਾਂਦੀ ਸੀਗੀ, ਐਸੀ ਧਰਮਸ਼ਾਲਾ ਨੂੰ ਜੋੜਦੀ ਆ, ਐਸੀ ਤਾਂ ਐਸੀ ਬੰਦੇ ਆ ਸਾਰੇ ਇੱਥੇ, ਠੀਕ ਹੈ ਜੀ।
ਹਾਂ, ਨਰਕ ਨਿਕਲਦਾ ਸੀ ਯਾਨੀ।
ਇਹਦਾ ਗਲੀ ਦਾ ਬਹੁਤ ਬੁਰਾ ਹਾਲ ਸੀਗਾ, ਨਰਕ ਨਿਕਲਦਾ ਸੀਗਾ, ਤੁਸੀਂ ਆਪ ਹੀ ਦੇਖਿਆ ਹੋਣਾ ਪਹਿਲਾਂ ਬਹੁਤ ਇੱਥੇ ਟੋਏ ਟੋਏ ਸੀਗੇ, ਹੁਣ ਵਧੀਆ ਬਣ ਰਹੀ ਆ, ਪਤਾ ਨਹੀਂ ਕਿਉਂ ਕਿਸੇ ਨੂੰ ਕੋਈ ਦੁੱਖ ਹੁੰਦਾ।
ਹੂੰ ਹੂੰ।
ਜਿਹੜੀ ਨਿਕਾਸੀ ਦੀ ਗੱਲ ਕਰਦੇ ਆ, ਵੀਡੀਓ ਦਫ਼ਤਰ ਜਾ ਕੇ ਪੁੱਛ ਲੈਣਾ, ਦੋ ਮੋਟਰਾਂ ਸੋਲਰਾਂ ਭਰ ਰੱਖੀਆਂ ਜੀ ਨਿਕਾਸੀ ਦੀਆਂ ਇਹਦੀਆਂ, ਇੱਕ ਤਾਂ ਇਹਦੀ, ਇੱਕ ਹਰਿਆਣੇ ਛੱਪੜ ਦੀ, ਇੱਕ ਉਹ ਤਿੰਨ, ਠੀਕ ਹੈ ਜੀ।
ਉਹਦੇ ਤਾਂ ਗੰਦਗੀ ਬਹੁਤ ਆ, ਕੁੱਤੇ ਵੀ ਮਰੇ ਉੱਥੇ ਹੀ ਸਿੱਟ ਜਾਂਦੇ ਆ ਲੋਕ।
ਇਹ ਆਪ ਹੀ ਸੜਕ ਜੀ ਜਦੋਂ ਰੋਕੀ ਰੱਖੀ ਆ, ਉਹ ਰਕਬਾ ਹੈਗਾ ਜੀ ਸੱਤ ਕਨਾਲਾਂ, ਉਹਦੇ ਵਿੱਚ ਹੁਣ ਦੋ ਕਨਾਲਾਂ ਰਹਿ ਗਿਆ।
ਅੱਛਾ, ਹਾਂ
ਜਿਹੜੇ ਆਸੇ-ਪਾਸੇ ਘਰ ਆ ਜਿਨ੍ਹਾਂ ਨੂੰ ਤਕਲੀਫ ਹੈ, ਉਹ ਉਹ ਬੰਦਿਆਂ ਨੇ ਇੱਥੇ ਰੋਕ ਰੱਖੀ ਹੈ। ਰਾਹ ਵੀ ਜਿਹੜਾ ਹੈਗਾ ਇਹ ਪ੍ਰੋਪਰ ਉੱਥੇ ਜਾਂਦਾ ਨਹੀਂ, ਸਿੱਧਾ ਰਾਹ ਨਹੀਂ ਜਾਂਦਾ, ਇਹ ਇੱਥੇ ਜਾ ਕੇ ਖਤਮ ਹੁੰਦਾ।
ਹਾਂ,
ਹੁਣ ਤਾਂ ਰਾਹ ਵੀ ਬਣਿਆ ਪਿਆ, ਇਹ ਰਕਬਾ ਵੀ ਕਾਫੀ ਰੁਕਿਆ ਪਿਆ ਛੱਪੜੀ ਦਾ, ਠੀਕ ਹੈ।
ਠੀਕ,
ਛੱਪੜੀ ਦਾ ਵੈਸੇ ਆ ਮੰਨਦੇ ਆ ਵੀ ਠੀਕ ਆ, ਮੰਦਾ ਹਾਲ ਹੈ, ਰਕਬਾ ਵੀ ਰੋਕ ਰੱਖਿਆ, ਇਹਦੀ ਨਿਕਾਸੀ ਦਾ ਹੱਲ ਕਰਾਂਗੇ। ਐਡੇ ਟਾਈਮ ਤਾਂ ਕੋਈ ਹੁੰਦਾ ਨਹੀਂ, ਜਾ ਕੇ ਵੀਡੀਓ ਦਾ ਪਤਾ ਕਰ ਲੈਣ। ਜਿਹੜੀਆਂ ਹੁਣ ਆਪਣੀਆਂ ਸੋਲਰ ਵਾਲੀਆਂ ਮੋਟਰਾਂ ਆਈਆਂ ਸਬਸਿਡੀ ਤੇ, ਉਹ ਭਰ ਰੱਖੀਆਂ, ਸੈਕਟਰੀ ਸਾਹਿਬ ਨੂੰ ਜਾ ਕੇ ਫੋਨ ਕਰਕੇ ਪੁੱਛ ਲੈਣ, ਨਿਕਾਸੀ ਦਾ ਪ੍ਰੋਪਰ ਹੱਲ ਕਰਕੇ ਦੇਵਾਂਗੇ।
ਹਾਂ, ਠੀਕ ਠੀਕ ਠੀਕ, ਵਧੀਆ ਗੱਲ ਹੈ, ਬਹੁਤ ਬਹੁਤ ਵਧੀਆ।
ਠੀਕ ਹੈ, ਧੰਨਵਾਦ ਜੀ, ਮਿਹਰਬਾਨੀ।
ਸੋ ਜਸਕਰਨ ਸਿੰਘ ਦਾ ਕਹਿਣਾ ਵੀ ਇਹਦਾ ਨਿਕਾਸੀ ਦਾ ਉਧਰ ਵੀ ਹੱਲ ਕਰਾਂਗੇ।
ਅਹ, ਟਕਰਾਅ ਵਾਲੀ ਸਥਿਤੀ ਨਾ ਬਣ ਜੇ, ਇਸ ਕਰਕੇ ਉਹਨਾਂ ਨੇ ਪੁਲਿਸ ਨੂੰ ਬੁਲਾਉਣਾ ਪੈਂਦਾ ਵੀ ਕਿਸੇ ਤਰ੍ਹਾਂ ਦੀ ਕੋਈ ਟਕਰਾਅ ਨਾ ਹੋਵੇ ਕਿਸੇ ਦਾ ਦੋਨਾਂ ਤਰ੍ਹਾਂ 'ਚ। ਤੇ ਇਹ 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 ਜਿਹੜਾ ਮਾਮਲਾ
ਮੇਰੀ ਗੱਲ ਤਾਂ ਹੋਣਾ ਆਪਾਂ ਨੂੰ ਕਹਿ ਦਿੰਦੇ ਆ ਵੀ ਜਿਹੜੀ ਸੜਕ ਆ ਉਹ ਲੈਵਲ ਦੀ ਬਣਨੀ ਚਾਹੀਦੀ ਹੈ, ਜਿਹੜੀ ਮੇਨ ਗੱਲ ਆ। ਪਾਣੀ ਦਾ ਚਲੋ ਕੋਈ ਚੱਕਰ ਨਹੀਂ। ਸਾਰੀ ਰਲ ਮਿਲ ਕੇ ਛੱਪੜੀ ਸਾਫ਼ ਕਰ ਦਾਂਗੇ, ਮੋਟਰਾਂ ਲਾ ਦਿੰਦੇ ਆ, ਪਾਣੀ ਕੱਢ ਦਿੰਦੇ ਆ।
ਹੂੰ ਤੇ ਹੁਣ ਤੁਹਾਨੂੰ ਬੁਲਾਇਆ ਸੀ ਅੱਜ ਇੱਥੇ ਵੀ ਬੁਲਾਇਆ ਸੀ ਵੀ ਕੋਈ?
ਹੈ ਸਾਨੂੰ ਤਾਂ ਐਸੇ ਕੋਈ ਮੈਸੇਜ ਆਇਆ ਸੀਗਾ ਵੀ ਇੱਕ ਇੱਕ ਗਲੀ ਰੋਕ ਰਹੇ ਆ।
ਜਿਸ ਕਾਰਨ ਨੇ ਬੁਲਾਇਆ ਸੀ ਉਹਨਾਂ ਮੈਂ ਬੁਲਾਇਆ।
ਹਾਂ, ਤੇ ਜੋ ਅਸੀਂ ਆ ਕੇ ਦੇਖਿਆ ਤਾਂ।